ਇਹ ਠੇਕਾ ਜਿਹੜਾ ਹੁੰਦਾ, ਇਹਦੀ ਗਾਈਡਲਾਈਨ ਸਾਡੇ ਕੋਲ ਮੌਜੂਦ ਆ, ਜਿਹਦੇ ਵਿੱਚ ਤੁਹਾਨੂੰ ਇੱਕ ਪਾਣੀ ਦੇਣਾ ਹੁੰਦਾ, ਸਫਾਈ ਦੇਣੀ ਹੁੰਦੀ ਆ, ਇੱਕ ਜਿਹੜਾ ਤੁਹਾਡੀ ਟ੍ਰੈਫਿਕ ਵਾਲਾ ਦੇਣਾ ਹੁੰਦਾ, ਇੱਕ ਤੁਹਾਨੂੰ ਲਾਈਟ ਦੇਣੀ ਹੁੰਦੀ।
ਇਹ free ਹੈ।
ਇਹ ਚਾਰ ਚੀਜ਼ਾਂ ਫ੍ਰੀ ਆ।
ਲਾਈਟ ਤਾਂ ਨਹੀਂ ਦਿੰਦੇ ਫ੍ਰੀ।
ਵਿੱਚ ਸ਼ਰਤਾਂ ਤੇ ਲਿਖਿਆ ਹੋਇਆ, ਸਾਡੇ ਕੋਲ ਸ਼ਰਤਾਂ ਮੌਜੂਦ।
ਤੁਹਾਡੇ ਕੋਲ ਸ਼ਰਤਾਂ ਲਿਖਿਆ ਹੈ, ਪਰ ਇਹ ਸਾਡੇ ਕੋਲ ਲੈਂਦੇ ਪੈਸੇ।
ਤੁਹਾਡੇ ਕੋਲ ਪੈਸੇ ਲੈਂਦੇ ਆ। ਤੁਸੀਂ ਕਦੀ ਜਿਹੜੇ ਅਫਸਰ ਮੰਡੀ ਬੋਰਡ ਦੇ ਇੱਥੇ ਆਂਦੇ ਪਰਚੀਆਂ ਕੱਟਣ, ਉਹਨਾਂ ਨੂੰ ਦੱਸਿਆ ਨਹੀਂ ਕਦੀ?
ਉਹ ਦੱਸਿਆ, ਪਰਚੀ ਕੱਟ ਕੇ ਚਲੇ ਜਾਂਦੇ ਨੇ। ਉਹ ਦੋ ਪਰਚੀਆਂ ਦੇਣਗੇ 50 50 ਦੀ, 100 100 ਰੁਪਇਆ ਲੈ ਕੇ ਲਾਭ।
4-5 ਸਾਲ ਤੋਂ ਹੋ ਰਿਹਾ, ਇੱਕ ਅੱਜ ਹੁਣ ਨਹੀਂ ਮਿਲਿਆ, ਆਹ 1 ਅਪ੍ਰੈਲ ਤੋਂ ਨਹੀਂ ਹੋ ਰਿਹਾ। ਇਹ ਪਿਛਲੇ 5 ਸਾਲਾਂ ਤੋਂ ਇੱਕੋ ਹੀ ਠੇਕੇਦਾਰ। ਇਹ ਕਿਹੜੀ, ਸਾਨੂੰ ਨਹੀਂ ਪਤਾ ਮਿਲੀ ਭਗਤ ਦਾ ਕੀ ਆ। ਸਹੂਲਤਾਂ ਪਾਣੀ ਦੀ ਉਹਦੇ ਪੈਸੇ ਲੱਗਦੇ ਆ ਜੀ।
ਜੀ, 20 ਰੁਪਏ।
ਸਫਾਈ ਦੇ ਉਹਦੇ ਪੈਸੇ ਲੱਗਦੇ ਆ।
ਰੁਪਏ।
ਟ੍ਰੈਫਿਕ ਕੰਟਰੋਲ ਕਰਨ ਦੇ ਪੈਸੇ ਲੱਗਦੇ ਆ।
ਤੁਸੀਂ ਦੱਸਿਆ ਸਰਕਾਰ ਨੂੰ ਇਹ ਗੱਲਾਂ ਕੋਈ?
ਅਸੀਂ ਸਰਕਾਰ ਨੂੰ ਕੀ ਦਸੀਏ ਜੀ, ਸਾਡੀ ਤੇ ਕਿਹੜਾ ਇੱਥੇ ਚੱਲਦੀ ਹੈ ਇਹ ਤਾਂ।
5 ਰੁਪਏ ਬੈਂਚ ਚੋਂ ਵੱਧ ਲੈ ਜਾਂਦੇ ਆ, 15 ਰੁਪਏ ਛਤਰੀ ਚੋਂ, ਇਹਦੇ ਵੀ 30 ਲੈ ਜਾਂਦੇ ਆ, ਇਹਦੇ ਵੀ 30। ਦੋਨਾਂ ਚੀਜ਼ਾਂ ਚੋਂ 20 ਰੁਪਏ ਇੱਕ ਅੱਡੇ ਦੇ। ਜੇ 10 ਚੀਜ਼ਾਂ ਲੱਗੀਆਂ ਤੇ 200 ਰੁਪਈਆ ਇੱਕ ਅੱਡੇ ਦਾ ਫਾਲਤੂ ਲੱਗ ਗਿਆ।
ਕੁਛ ਭਾਈ ਕੁਛ
ਉਹਦਾ ਧਿਆਨ ਕਿੱਧਰ ਜਾਊਗਾ?